ਹਾਂਜੀ, ਸਤਿ ਸ਼੍ਰੀ ਅਕਾਲ ਜੀ, JAJBA The Punjabi Travel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਵਿਰਾਸਤੀ ਚੀਜ਼ਾਂ, ਆਪਣੀਆਂ ਵਿਰਾਸਤੀ ਚੀਜ਼ਾਂ। ਜਿਵੇਂ ਦੇਖ ਰਹੇ ਹੋ ਤੁਸੀਂ ਗੱਡਾ, ਤੇ ਇਹਦੇ ਨਾਲ ਨਾਲ ਆਪਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਦਵਾਂਗੇ ਤੇ ਦੱਸਾਂਗੇ। ਤੇ ਹੁਣ ਆਹ ਦੇਖੋ, ਆਹ ਕੀ ਚੀਜ਼ ਆ, ਅੱਜ ਕੱਲ੍ਹ ਤਾਂ ਬੱਚਿਆਂ ਨੂੰ ਜ਼ਿਆਦਾ ਪਤਾ ਵੀ ਨਹੀਂ ਹੋਣਾ। ਜਿਵੇਂ ਮਧਾਣੀਆਂ ਆਪਣੀਆਂ ਜਿਹੜੀਆਂ, ਇਹ ਵੀ ਵਿਰਾਸਤੀ ਚੀਜ਼ਾਂ ਜਿਹੜੀਆਂ ਕਹਿ ਲਓ ਅਲੋਪ ਹੋ ਚੁੱਕੀਆਂ ਚੀਜ਼ਾਂ ਨੇ। ਤੇ ਬਾਕੀ ਆਪਾਂ ਵੀਰ ਨੂੰ ਮਿਲਦੇ ਆਂ। ਤੇ ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਕੀ ਪਹਿਲਾਂ ਸ਼ੁਭ ਨਾਮ ਦੱਸੋ ਆਪਣਾ ਤੁਸੀਂ?
ਆਪਣਾ ਨਾਮ ਹੈਗਾ ਜੀ ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ।
ਹਾਂਜੀ, ਪਿੰਡ ਜੋਧਾਂ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰ ਆ ਜੀ, ਇਹ ਜਿਵੇਂ ਕਹਿੰਦੇ ਆ ਵੀ ਆਪਣੇ ਹੱਥਾਂ ਦੀ ਕਲਾ ਦੇ ਨਾਲ ਇਹਨਾਂ ਚੀਜ਼ਾਂ ਨੂੰ ਤਰਾਸ਼ਦੇ ਨੇ। ਠੀਕ ਹੈ ਜੀ, ਜਿਵੇਂ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਤੇ ਆਪਣੀਆਂ ਬੇਬਿਆਂ ਦੇ ਸੰਦੂਕ, ਜਿਵੇਂ ਆਪਾਂ ਕਹਿੰਦੇ ਆ ਆਪਣੀਆਂ ਬੇਬਿਆਂ ਦੇ ਸੰਦੂਕ। ਤੇ ਇਹ ਵੀਰ ਫਿਰ ਤੁਸੀਂ ਇਹ ਤਿਆਰ ਕੀਤਾ ਸਾਰਾ ਹੁਣ?
ਹਾਂਜੀ, ਇਹ ਤਿਆਰ ਕੀਤਾ ਜੀ ਆਪਾਂ।
ਅੱਛਾ ਜੀ।
ਇਹ ਆਪਣੇ ਕੋਲੋਂ ਕਿਸੇ ਨੇ ਘਰੇ ਪਿਆ ਉਹਨਾਂ ਦੀ ਦਾਦੀ ਦਾ, ਉਹਨਾਂ ਨੇ ਤਿਆਰ ਕਰਵਾਇਆ ਆਪਣੇ ਕੋਲ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਸਾਰਾ ਜਿਵੇਂ ਜਿਹੜਾ ਪੁਰਾਣਾ ਹੁੰਦਾ ਸਾਰਾ, ਇਹਨੂੰ ਹੁਣ ਤੁਸੀਂ ਇਹ ਪਾਲਿਸ਼ ਪੂਲਿਸ਼ ਕੀਤੀ ਹੈ?
ਹਾਂਜੀ, ਪਾਲਿਸ਼ ਕੀਤੀ ਹੈ ਸਾਰੀ, ਇਹਦੀ ਰਗੜਾਈ ਕਰਕੇ, ਫਿਰ ਪਾਲਿਸ਼ ਕਰਕੇ, ਫਿਰ ਇਹਦਾ ਹਾਰ ਸ਼ਿੰਗਾਰ, ਜਿਵੇਂ ਆਹ ਸ਼ੀਸ਼ੇ ਹੋ ਗਏ, ਇਹ ਸਾਰਾ ਤਿਆਰ ਕੀਤਾ ਆਪਾਂ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਆਹ ਦਿਖਾ ਮੈਂ ਕਹਿੰਦਾ ਨੇੜੇ।
ਵਿੱਚ ਇਹਦੇ ਆਪਾਂ ਕੱਪੜਾ ਲਾਇਆ।
ਅੱਛਾ ਜੀ।
ਹਾਂਜੀ।
ਅੱਛਾ, ਇਹ ਕੱਪੜਾ ਵੀ ਲਾਤਾ ਇਹਦੇ ਵਿੱਚ?
ਹਾਂਜੀ, ਹਾਂਜੀ, ਕੱਪੜਾ ਲਾਤਾ ਅੰਦਰ।
ਠੀਕ ਹੈ। ਤੇ ਆਹ ਦੇਖ ਰਹੇ ਹੋ ਤੁਸੀਂ, ਜਿਵੇਂ ਆਹ ਪਾਲਿਸ਼ ਪੂਲਿਸ਼ ਕਰਕੇ ਪੂਰਾ ਜਿਵੇਂ ਤਿਆਰ ਕੀਤਾ ਹੋਇਆ। ਇਹ ਫਿਰ ਇਹ ਜਿਵੇਂ ਲੋਕ ਅੱਜ ਕੱਲ੍ਹ ਜੀ ਤਿਆਰ ਕਰਵਾ ਕੇ ਕਿਵੇਂ ਵੀ ਰੱਖਦੇ ਆ ਆਪਦੇ ਜਿਵੇਂ ਕੋਠੀਆਂ?
ਹਾਂਜੀ, ਹਾਂਜੀ, ਰੱਖਦੇ ਆ। ਆਪਾਂ ਜਦੋਂ ਦਾ ਕੰਮ ਤੋਰਿਆ, ਆਪਾਂ ਪਤਾ ਨਹੀਂ ਕਿੰਨੇ ਕੁ ਤਿਆਰ ਕਰਤੇ ਨੇ।
ਅੱਛਾ।
ਤੇ ਆਪਣੇ ਵੀ ਲਿਆ ਕੇ ਆਪਾਂ ਤਿਆਰ ਕਰਕੇ ਸੇਲ ਕਰਦੇ ਆ, ਪਤਾ ਨਹੀਂ ਕਿੰਨੇ ਕੁ ਆਪਾਂ ਵੀ ਤਿਆਰ ਕਰਕੇ ਸੇਲ ਕਰਦੇ ਆ।
ਅੱਛਾ ਜੀ।
ਜਾਣੀ ਕਿ ਜਿਵੇਂ ਪਤਾ ਲੱਗਿਆ ਵੀ ਕੰਮ ਦੀ ਸ਼ੁਰੂਆਤ ਹੋ ਚੁੱਕੀ ਆ, ਉਵੇਂ ਉਵੇਂ ਕਸਟਮਰ ਗਾਹਕ ਆਉਂਦਾ ਤੇ ਸਮਾਨ ਆ ਦੇਖ ਕੇ ਲੈ ਕੇ ਜਾਂਦਾ ਆਪਣਾ।
ਠੀਕ ਹੈ ਜੀ। ਅੱਛਾ, ਤੁਸੀਂ ਇਹ ਜਿਵੇਂ ਸਾਰੇ ਤਿਆਰ ਕਰਕੇ ਵੀ ਤੇ ਆਪ ਵੀ ਜਿਵੇਂ ਮੰਨ ਲਓ ਜੋ ਤੁਹਾਨੂੰ ਪੁਰਾਣੇ ਮਿਲਦੇ ਮੁਲਦੇ, ਉਹ ਵੀ ਲੈ ਕੇ ਤੁਸੀਂ ਤਿਆਰ ਕਰਕੇ ਅੱਗੇ?
ਹਾਂਜੀ, ਹਾਂਜੀ, ਉਹ ਵੀ ਆਪਾਂ ਪੁਰਾਣੇ ਲਿਆ ਕੇ ਮੋਡੀਫਾਈ ਤਿਆਰ ਕਰਕੇ ਉਹਨਾਂ ਨੂੰ ਫਿਰ ਆਪਾਂ ਸੇਲ ਕਰਦੇ ਆ ਉਹਨਾਂ ਨੂੰ।
ਤੇ ਆਹ ਹੋ ਗਈਆਂ ਆਪਣੀਆਂ ਮਧਾਣੀਆਂ ਜੀ।
ਹਾਂਜੀ, ਇਹ ਮਧਾਣੀ ਹੋ ਗਈ, ਵਰਕ ਕਰਦੀ ਮਧਾਣੀ ਹੈ ਜੀ। ਜੋ ਵੀ ਆਪਣੇ ਕੋਲੇ ਸਮਾਨ ਆ, ਇਹ ਸਾਰਾ ਆਪਣੇ ਕੋਲੇ ਵਰਕ ਕਰਦਾ ਸਮਾਨ ਹੀ ਮਿਲੂਗਾ ਜੀ। ਤੁਹਾਨੂੰ ਆਪਾਂ ਚਲਾ ਕੇ ਦਿਖਾ ਦਿੰਦੇ ਹਾਂ।
ਅੱਛਾ, ਹਾਂਜੀ ਦੋਸਤੋ, ਇਹ ਹੋ ਗਈਆਂ ਆਪਣੀਆਂ ਹੱਥੀਂ ਰੜਕਣ ਵਾਲੀਆਂ ਜਿਹੜੀਆਂ ਮਧਾਣੀਆਂ।
ਆਹ ਦੇਖੋ, ਇਹ ਵਰਕ ਕਰਦੀ ਆ। ਇਹ ਜੋ ਵੀ ਆਈਟਮ ਆਪਣੇ ਕੋਲੇ ਸਾਰੀ ਵਰਕ ਕਰਦੀ ਮਿਲੂਗੀ।
ਇਹਨੂੰ ਆਹ ਚੀਜ਼ ਨੂੰ ਕਹਿੰਦੇ ਕੀ ਸੀ ਜਿਹਤੇ ਆ ਪਿਆ ਹੁੰਦਾ?
ਇਹ ਛਿੱਕੂ ਆ ਜੀ।
ਠੀਕ ਹੈ ਜੀ।
ਆਹ ਚਾਟੀ ਹੋ ਗਈ, ਆਹ ਮਧਾਣੀ ਹੋ ਗਈ।
ਠੀਕ ਹੈ, ਇਹਦੇ ਚ ਅਲੱਗ-ਅਲੱਗ ਕਾਫੀ ਤਰ੍ਹਾਂ ਦੇ ਸਟਾਈਲ ਜੇ ਹੁੰਦੇ ਸੀ।
ਹਾਂਜੀ, ਅਲੱਗ-ਅਲੱਗ ਸਟਾਈਲ ਦੀਆਂ ਬਣਦੀਆਂ ਸੀ।
ਤੇ ਇਹ ਚਾਟੀਆਂ ਹੋ ਗਈਆਂ ਜੀ।
ਹਾਂਜੀ।
ਆ ਮਧਾਣੀਆਂ ਜਿਹੜੀਆਂ ਹੱਥੀਂ, ਤੇ ਇਹ ਵੀ ਫਿਰ ਇਹ ਤਾਂ ਲੋਕ ਜੀ ਜਿਵੇਂ ਤਿਆਰ ਤਿਉਰ ਕਰਵਾ ਕੇ ਵੈਸੇ ਵੀ ਵਰਤਦੇ ਵੀ ਆ ਤੇ
ਮਧਾਣੀ। ਜਿਨ੍ਹਾਂ ਕੋਲੇ ਪੁਰਾਣੀਆਂ ਪਈਆਂ ਨੇ, ਉਹਨਾਂ ਦਾ ਅੱਧਾ ਪਾਰਟਸ ਉਹਨਾਂ ਕੋਲੇ ਨਹੀਂ ਹੁੰਦਾ, ਸਾਡੇ ਕੋਲੋਂ ਤਿਆਰ ਕਰਵਾ ਕੇ ਪੂਰੀ ਪ੍ਰੋਪਰ ਘਰੇ ਤਿਆਰ ਰੱਖਦੇ ਨੇ।
ਠੀਕ ਹੈ ਜੀ, ਠੀਕ ਹੈ। ਪੂਰੀ ਜਿਵੇਂ ਕੰਪਲੀਟ ਤਿਆਰ ਕਰਦੇ ਹੋ ਤੁਸੀਂ?
ਹਾਂਜੀ, ਕੰਪਲੀਟ ਤਿਆਰ ਕਰਦੇ ਆ।
ਲੱਕੜ ਕਾਹਦੀ ਹੁੰਦੀ ਹੈ ਜੀ ਇਹ?
ਟਾਹਲੀ ਦੀ ਲੱਕੜ ਆ ਜੀ।
ਅੱਛਾ।
ਪਹਿਲਾਂ ਵੀ ਟਾਹਲੀ ਦੀ ਲੱਕੜ ਦਾ ਸਮਾਨ ਇਹ ਸਾਰਾ ਬਣਦਾ ਸੀ, ਹੁਣ ਵੀ ਟਾਹਲੀ ਦਾ ਹੀ ਬਣਦਾ।
ਠੀਕ ਹੈ। ਇਹ ਸੰਦੂਕ ਵੀ ਟਾਹਲੀ ਦਾ ਹੀ ਆ?
ਹਾਂਜੀ, ਸੰਦੂਕ ਵੀ ਟਾਹਲੀ ਦਾ ਹੀ ਬਣਦਾ। ਹਾਂਜੀ।
ਤੇ ਇਹ ਹੋ ਗਈਆਂ ਦੋਸਤੋ ਜਿਵੇਂ ਮਧਾਣੀਆਂ। ਆਹ ਕੀ ਚੀਜ਼ ਕਹਿੰਦੇ ਜੀ? ਆਹ ਵੀ ਨਹੀਂ ਅੱਜ ਕੱਲ੍ਹ ਜਿਵੇਂ ਬੱਚਿਆਂ ਨੂੰ ਆਪਾਂ ਕਹਿ ਸਕਦੇ ਜ਼ਿਆਦਾ ਪਤਾ ਹੋਣਾ।
ਇਹਨੂੰ ਵੀ ਛਿੱਕੂ ਹੀ ਕਹਿੰਦੇ ਆ ਜੀ। ਇਹ ਜਿਵੇਂ ਦੁੱਧ ਲੱਸੀ ਪਹਿਲਾਂ ਰਿੜਕਦੇ ਹੁੰਦੇ ਸੀਗੇ, ਬਿੱਲੀ ਮੂੰਹ ਮਾਰ ਜਾਂਦੀ ਸੀ, ਡੋਲ੍ਹ ਜਾਂਦੀ ਸੀ, ਉਹ ਗਰਮ ਕਰਕੇ ਇਹਦੇ ਵਿੱਚ ਏਦਾਂ ਰੱਖ ਦਿੰਦੇ ਸੀ, ਬਿੱਲੀ ਤੋਂ ਬਚਿਆ ਰਹਿੰਦਾ, ਚੂਹੇ ਬਿੱਲੀ ਤੋਂ ਬਚਿਆ ਰਹਿੰਦਾ ਸੀ।
ਬਿਲਕੁਲ, ਇਹਦੇ ਵਿੱਚ ਰੱਖ ਕੇ ਇਹਨੂੰ ਮੰਨ ਲਓ ਚਾਹੇ ਜਿੰਦਾ ਲਾ ਦਿਓ।
ਹਾਂਜੀ, ਹਾਂਜੀ, ਜਿੰਦਾ ਲਾ ਦਿੰਦੇ ਸੀ।
ਤੇ ਨਾ ਇਹਨੂੰ ਕੁੱਤਾ ਬਿੱਲੀ ਜਿਵੇਂ ਕੋਈ ਵੀ ਮੰਨ ਲਓ ਇਹ ਨੁਕਸਾਨ ਨਹੀਂ ਕਰ ਸਕਦੇ ਸੀ।
ਹਾਂਜੀ।
ਤੇ ਆਹ ਹੋ ਗਏ ਚਰਖੇ ਆਪਣੇ।
ਚਰਖਾ ਜੀ।
ਠੀਕ ਹੈ ਜੀ।
ਇਹ ਵੀ ਵਰਕ ਕਰਦਾ ਜੀ, ਆਪਾਂ ਤਿਆਰ ਕਰਦੇ ਹਾਂ ਚਰਖਾ ਵੀ।
ਇਹ ਵੀ ਟਾਹਲੀ ਦਾ ਹੀ ਹੁੰਦਾ ਜੀ?
ਹਾਂਜੀ, ਇਹ ਵੀ ਟਾਹਲੀ ਦਾ ਜੀ।
ਠੀਕ ਹੈ ਜੀ। ਇਹਨੂੰ ਕਹਿੰਦੇ ਹੁੰਦੇ ਮੇਰੇ ਖਿਆਲ ਚ ਤਕਲਾ।
ਤਕਲਾ, ਹਾਂਜੀ, ਇਹ ਤਕਲਾ, ਇਹ ਮਾਲ ਆ।
ਇਹ ਹੋ ਗਏ ਚਰਖੇ, ਜਿਵੇਂ ਆਪਣਾ ਮੰਨ ਲਓ ਧਾਗਾ ਤਿਆਰ ਕਰਕੇ ਫਿਰ ਗਾਹਾਂ ਉਹਦੇ ਤੋਂ ਦਰੀਆਂ ਵਗੈਰਾ ਜਾਂ ਜੋ ਜੋ ਵੀ ਮੰਨ ਲਓ ਖਾਦੀ ਦੇ ਹਨਾ ਚੀਜ਼ਾਂ ਤਿਆਰ, ਕੱਪੜਾ ਤਿਆਰ ਹੁੰਦਾ ਸੀ।
ਹਾਂਜੀ, ਹਾਂ। ਹਾਂ।
ਤੇ ਇਹ ਆਪਣੇ ਉਹ ਪੁਰਾਣੇ ਚਰਖੇ ਆ ਗਏ।
ਹਾਂਜੀ।
ਤੇ ਹੋਰ ਕੀ ਕੀ ਵੀਰ ਹੈਗਾ?
ਹੋਰ ਆਹ ਬੇਲਣਾ ਪਿਆ ਜੀ ਕਪਾਹ ਵਾਲਾ।
ਅੱਛਾ, ਇਹ ਕੀ ਚੀਜ਼ ਆ?
ਇਹ ਕਪਾਹ ਵਾਲਾ ਬੇਲਣਾ ਜੀ।
ਅੱਛਾ ਜੀ।
ਇੱਥੋਂ ਦੀ ਕਪਾਹ ਪਾ ਕੇ ਇੱਧਰ ਦੀ ਵੜੇਵੇਂ ਨਿਕਲੀ ਜਾਂਦੇ ਹੁੰਦੇ ਸੀਗੇ, ਇੱਧਰ ਦੀ ਕਪਾਹ ਨਿਕਲੀ ਜਾਂਦੀ ਹੁੰਦੀ ਸੀ।
ਅੱਛਾ।
ਇਹ ਏਦਾਂ ਚੱਲਦਾ ਸੀ।
Okay, okay.
ਹਾਂਜੀ, ਇੱਧਰ ਵੜੇਵੇਂ ਡਿੱਗੀ ਜਾਂਦੇ ਹੁੰਦੇ ਸੀ, ਇੱਧਰ ਕਪਾਹ ਨਿਕਲੀ ਜਾਂਦੀ ਹੁੰਦੀ ਸੀ। ਕਪਾਹ ਜਿਹੜੀ ਆਪਾਂ ਖੱਤਿਆਂ 'ਚ ਬੀਜਦੇ ਆਂ ਤੇ ਉਹ ਹਾਂਜੀ, ਹਾਂਜੀ, ਹਾਂ, ਵੜੇਵੇਂ ਇੱਧਰ ਨਿਕਲੀ ਜਾਂਦੇ ਸੀਗੇ, ਕਪਾਹ ਇੱਧਰ ਨਿਕਲੀ ਜਾਂਦੀ ਹੁੰਦੀ ਸੀਗੀ, ਏਦਾਂ ਚੱਲਦਾ ਸੀ।
ਅੱਛਾ, ਉਹ ਅਲੱਗ-ਅਲੱਗ ਵੜੇਵੇਂ ਤੇ ਉਹ
ਇਹ ਬੇਲਣਾ।
ਮੰਨ ਲਓ ਇਹ ਵੀ ਚੀਜ਼ ਉਹਦੇ ਨਾਲ ਹੀ ਰਿਲੇਟਡ ਆ।
ਹਾਂਜੀ, ਹਾਂਜੀ, ਉਹਦੇ ਨਾਲ ਹੀ।
ਕਪਾਹ ਜਿਵੇਂ ਉਹਦੇ ਰੂਈ ਤੋਂ ਹੀ ਗਾਹਾਂ ਧਾਗਾ ਜਿਹੜਾ ਤਿਆਰ ਹੁੰਦਾ ਸੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਆਹ ਦੇਖੋ।
ਠੀਕ ਹੈ ਜੀ, ਇਹ ਚੀਜ਼ ਹੈਗੀ ਆ। ਬਾਕੀ ਆ ਚਰਖੇ ਵਗੈਰਾ ਤੁਸੀਂ ਦੇਖ ਸਕਦੇ ਹੋ ਸਾਰੇ ਤੇ ਤਿਆਰ ਕੀਤੇ ਹੋਏ ਆ। ਤੇ ਇੱਕ ਆ ਜਿਵੇਂ ਆ ਛੱਜ ਵਗੈਰਾ ਜੀ।
ਛੱਜ ਵਗੈਰਾ ਜੀ ਹੋ ਗਏ, ਇਹ ਵੀ ਅੱਜ ਕੱਲ੍ਹ ਜਾਣੀ ਕਿ ਬਹੁਤ ਚੱਲਦੇ ਨੇ। ਤੇ ਜਿਵੇਂ ਹਾਂਜੀ, ਜਾਗੋ ਵਗੈਰਾ ਤੇ ਲੈ ਜਾਂਦੇ ਨੇ।
ਇਹ ਤਾਂ ਜਾਗੋ ਵਗੈਰਾ ਤੇ ਜਿਵੇਂ ਹਨਾ?
ਜਿਵੇਂ ਆਹ ਪੱਖੀਆਂ ਹੋ ਗਈਆਂ, ਪੱਖੀਆਂ ਆਪਾਂ ਆਪ ਬਣਾਉਂਦੇ ਆ ਸਾਰੀਆਂ।
ਅੱਛਾ ਜੀ।
ਹਾਂਜੀ।
ਅੱਛਾ, ਜਿਵੇਂ ਪੁਰਾਤਨ ਜਿਵੇਂ ਕਢਾਈ ਵਗੈਰਾ ਵਾਲੀਆਂ।
ਹਾਂਜੀ, ਹਾਂਜੀ, ਕਢਾਈ ਵਾਲੀਆਂ, ਸ਼ੀਸ਼ਾ ਲਾਉਂਦੇ ਆ ਉੱਤੇ, ਹੋਰ ਸਟਰ ਵਗੈਰਾ ਸਾਰੀਆਂ ਉੱਤੇ।
ਲਓ ਜੀ, ਆਹ ਪੱਖੀਆਂ ਆ ਗਈਆਂ ਆਪਣੀਆਂ। ਤੇ ਆਹ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਆਹ ਟੰਗੀਆਂ ਹੋਈਆਂ ਨੇ ਸਾਰੀਆਂ ਤਿਆਰ ਕਰਕੇ। ਤੇ ਇਹ ਪੱਖੀਆਂ ਵਗੈਰਾ ਆ ਗਈਆਂ ਤੇ ਆਹ ਚਰਖੇ, ਜਿਵੇਂ ਆਹ ਪੁਰਾਣਾ ਚਰਖਾ ਦੇਖ ਰਹੇ ਹੋ ਤੁਸੀਂ, ਇਹ ਹੁਣ ਵੀਰ ਵੱਲੋਂ ਬਿਲਕੁਲ ਇਹਨੂੰ ਤਿਆਰ ਕੀਤਾ ਜਾਣਾ।
ਇਹਨੂੰ ਤਿਆਰ ਏਦਾਂ ਸਾਰਾ ਖੋਲ੍ਹ ਕੇ ਤਿਆਰ ਹੁੰਦਾ ਜੀ, ਕੱਲਾ ਕੱਲਾ ਪੀਸ ਇਹਨੂੰ ਖੋਲ੍ਹ ਕੇ ਰਗੜਾਈ ਕਰਕੇ ਫੇਰ ਇਹਨੂੰ ਤਿਆਰ ਕਰਦੇ ਆਂ ਆਪਾਂ।
ਅੱਛਾ, ਇਹ ਤਾਂ ਜਿਵੇਂ ਪੁਰਾਣਾ ਹੋ ਗਿਆ, ਜਿਹੜਾ ਨਵੇਂ ਸਿਰੇ ਤੋਂ ਤਿਆਰ ਕਰਨਾ ਉਹ ਵੀ ਪ੍ਰੋਪਰ ਤੁਸੀਂ ਐਨ ਪੂਰਾ ਬਣਾ ਕੇ ਤਿਆਰ ਕਰਕੇ?
ਹਾਂਜੀ ਹਾਂਜੀ, ਨਵੇਂ ਸਿਰਿਓਂ ਵੀ ਆਪਾਂ ਪੂਰਾ ਪ੍ਰੋਪਰ ਤਿਆਰ ਕਰਦੇ ਆਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਚਰਖੇ ਵਗੈਰਾ ਹੋ ਗਏ, ਬਾਕੀ ਆ ਮਧਾਣੀਆਂ ਵਗੈਰਾ ਪਈਆਂ।
ਹਾਂਜੀ, ਜਿਵੇਂ ਆਹ ਖੂੰਡਾ ਹੋ ਗਿਆ, ਖੂੰਡਾ ਆਪਾਂ ਟਾਹਲੀ ਦੀ ਲੱਕੜ 'ਚ ਪਿੱਤਲ ਨਾਲ ਲਾ ਕੇ ਪੂਰਾ ਵਨ ਪੀਸ ਤਿਆਰ ਕਰਦੇ ਆਂ।
ਅੱਛਾ ਜੀ।
ਹਾਂਜੀ।
ਠੀਕ ਹੈ, ਇਹ ਭੰਗੜੇ ਹੈ ਨਾ?
ਹਾਂਜੀ, ਭੰਗੜੇ ਵਾਸਤੇ ਕੰਮ ਆਉਂਦਾ, ਓਦਾਂ ਵੀ ਬਜ਼ੁਰਗਾਂ ਵਾਸਤੇ ਵੀ ਕੰਮ ਆਉਂਦਾ ਇਹ। ਇਹਦੇ 'ਚ ਕੋਈ ਜੁਆਇੰਟ ਨਹੀਂ ਹੈਗਾ, ਬੈਂਡ ਆ ਨਾ ਜਿਹੜਾ, ਆਹ ਬੈਂਡ 'ਚ ਕੋਈ ਜੁਆਇੰਟ ਨਹੀਂ ਹੈਗਾ, ਇਹ ਵਨ ਪੀਸ ਹੀ ਆ, ਆਪਾਂ ਵਨ ਪੀਸ ਹੀ ਬਣਾਉਂਦੇ ਆਂ।
ਅੱਛਾ, ਪੂਰਾ ਕੰਪਲੀਟ ਹੀ ਹੈ?
ਹਾਂਜੀ ਹਾਂਜੀ, ਕੰਪਲੀਟ ਆ, ਬੈਂਡ 'ਚ ਕੋਈ ਜੁਆਇੰਟ ਨਹੀਂ ਹੈਗਾ।
Okay okay.
ਹਾਂਜੀ।
ਠੀਕ ਹੈ ਜੀ। ਤੇ ਆਹ ਤਾਂ ਗੱਡੇ ਦੇ ਹੋ ਗਏ ਜੀ?
ਹਾਂਜੀ, ਇਹ ਗੱਡੇ ਦੇ ਚੱਕੇ ਨੇ। ਬਹੁਤ ਪਹਿਲਾਂ, ਬਹੁਤ ਕਈ ਸਾਲ ਪਹਿਲਾਂ ਹੀ ਬਹੁਤ ਮਿਹਨਤ ਲਾਉਂਦੇ ਸੀ ਮਿਸਤਰੀ।
ਬਿਲਕੁਲ, ਹਾਂ।
ਦੇਖੋ ਕਿੰਨੀ ਮਿਹਨਤ ਲਾਈ ਹੋਈ ਆ, ਸਾਰੀ ਲੱਕੜ ਹੀ ਲੱਕੜ।
ਪੂਰਾ ਗੋਲ ਤਾਂ ਨਹੀਂ ਹੈਗਾ, ਕੱਲੇ ਕੱਲੇ ਗੁਟਕੇ ਨੂੰ?
ਹਾਂਜੀ, ਕੱਲਾ ਕੱਲਾ ਪੀਸ ਗੋਲ ਕਰਕੇ ਲਾਇਆ ਹੋਇਆ।
ਹੈ ਨਾ?
ਹਾਂਜੀ।
ਗੋਲ ਕਰਕੇ ਇਹ ਤਕਰੀਬਨ ਲਾਇਆ ਹੋਇਆ।
ਹਾਂਜੀ।
ਤੇ ਇਹ ਤਾਂ ਭਾਰਾ ਹੀ ਬਹੁਤ ਆ ਜੀ।
ਭਾਰਾ ਬਹੁਤ ਆ ਜੀ। ਜਿਵੇਂ ਆਹ ਦੇਖੋ, ਮੈਂ ਚੱਕੀ ਬਣਾ ਰਿਹਾ, ਜੇ ਚੱਕੀ ਬਣਾ ਰਹੇ ਆਂ ਆਪਾਂ। ਪਹਿਲਾਂ ਵੀ ਚੱਕੀਆਂ ਬਣਾ ਕੇ ਸੇਲ ਕੀਤੀਆਂ ਨੇ, ਆਹ ਦੇਖੋ। ਏਦਾਂ ਹੀ ਜਿਵੇਂ ਹਾਂਜੀ ਹਾਂਜੀ, ਜਿਹੜੀ ਹੱਥ ਵਾਲੀ ਇੱਕ ਚੱਕੀ ਆ ਨਾ, ਆਹ ਬਣਾ ਰਹੇ ਆਂ ਆਪਾਂ।
ਅੱਛਾ, ਉਹ ਹੱਥੀਂ ਘਰ ਵਾਲੀਆਂ ਜਿਹੜੀਆਂ ਚੱਕੀਆਂ।
ਪਹਿਲਾਂ ਵੀ ਆਪਾਂ ਚਾਰ ਪੰਜ ਬਣਾ ਕੇ ਸੇਲ ਕਰਤੀਆਂ ਨੇ, ਆਹ ਹੁਣ ਆਰਡਰ ਆਇਆ ਸੀਗਾ।
ਠੀਕ ਹੈ ਜੀ। ਆਹ ਤਾਂ ਇਹ ਕੀ ਚੀਜ਼ ਕਹਿੰਦੇ ਆ ਇਹਨੂੰ ਆਪਾਂ?
ਇਹਨੂੰ ਗੰਢ ਕਹਿੰਦੇ ਆ ਜੀ।
ਅੱਛਾ, ਇਹਦੇ ਵਿੱਚ ਉਹ ਪੱਥਰ ਦੇ ਆਉਣੇ ਆ?
ਹਾਂਜੀ, ਇਹ ਟਾਹਲੀ ਦੀ ਲੱਕੜ ਦਾ ਗੰਢ ਬਣਾਵਾਂਗੇ, ਉਹ ਪੱਥਰ ਫਿਰ ਇਹਦੇ ਵਿੱਚ ਆ ਕੇ ਫਿਰ ਵਰਕ ਕਰੂਗੀ, ਕੰਮ ਕਰੂਗੀ।
ਅੱਛਾ, ਹੈਗੀ ਤਿਆਰ ਹੁਣ ਕੋਈ?
ਨਹੀਂ, ਹੁਣ ਤਿਆਰ ਨਹੀਂ ਹੈਗੀ ਜੀ, ਸੇਲ ਹੋ ਗਈਆਂ।
ਜਿਵੇਂ ਆਹ ਪਏ ਨੇ ਹਨਾ ਉਹ?
ਹਾਂਜੀ, ਇਹ ਪੱਥਰ ਪਏ ਨੇ ਆਪਣੇ ਕੋਲੇ।
ਆਹ ਇਹਨਾਂ ਨੂੰ ਆਪਾਂ ਚੱਕੀਆਂ ਕਹਿੰਦੇ ਸੀ ਜਿਹੜੀਆਂ ਪੁਰਾਣੀਆਂ, ਤੇ ਆਹ ਦੋ ਹੁੰਦੇ ਸੀਗੇ, ਜਿਵੇਂ ਉਹ ਥੱਲੇ ਉਹ ਆ ਜਾਣਾ ਤੇ ਉੱਪਰ ਇਹਨੂੰ ਇਸ ਤਰ੍ਹਾਂ ਘੁਮਾ ਕੇ ਇੱਥੇ ਵਿਚਾਲੇ ਦੀ ਆਟਾ ਕਣਕ ਪੈਂਦੀ
ਆਹ ਨਿੰਮ ਦਾ ਘੋਟਣਾ ਹੋ ਗਿਆ, ਜਿਵੇਂ ਮਸ਼ਹੂਰ ਸੀਗਾ ਆਪਣੇ ਨਿੰਮ ਦਾ ਘੋਟਣਾ। ਕੁੰਡਾ ਸੋਟਾ।
ਅੱਛਾ ਜੀ।
ਇਹ ਨਿੰਮ ਦਾ ਘੋਟਣਾ, ਘੋਟਣੇ ਵੀ ਹੁੰਦੇ ਆ ਆਪਣੇ ਕੋਲੇ ਨਿੰਮ ਦੇ।
ਤੇ ਇੱਕ ਉਹ ਦੂਜੇ ਥੋੜੇ ਵੱਡੇ ਵੀ ਹੁੰਦੇ ਆ ਜਿਹੜੇ ਸਰਧਈ ਵਾਲੇ ਹੁੰਦੇ ਆ ਉਹ?
ਹਾਂਜੀ, ਸਰਧਈ ਵਾਲੇ ਵੀ ਹੁੰਦੇ ਆ, ਉਹ ਇਸ ਵਕਤ ਹੈ ਨਹੀਂ ਆਪਣੇ ਕੋਲ, ਸੇਲ ਹੋ
ਉੱਪਰੋਂ ਜਿਹੜੇ ਥੋੜੇ ਭਾਰੇ ਬਣਾ ਕੇ ਹਨਾ ਰੈਡੀ ਕਰਦੇ ਆ ਉਹਨਾਂ ਨੂੰ। ਠੀਕ ਹੈ। ਅੱਛਾ, ਇਹ ਵੀ ਨਿੰਮ ਦਾ ਹੀ ਆ ਹਨਾ?
ਹਾਂਜੀ, ਇਹ ਵੀ ਨਿੰਮ ਦਾ ਹੀ ਆ।
ਤੇ ਵੈਸੇ ਵੀ ਜਿਵੇਂ ਕਹਿੰਦੇ ਆ ਉਹਦੇ ਤੱਤ ਵੀ ਫਿਰ ਜਦੋਂ
ਹਾਂਜੀ, ਨਿੰਮ ਦੇ ਵਿੱਚ ਤੱਤ ਹੁੰਦੇ ਆ, ਉਹਨੂੰ ਫਿਰ ਜਦੋਂ ਆਪਾਂ ਰਗੜਦੇ ਆ, ਉਹ ਚ ਫਿਰ ਮਿਕਸ ਹੋ ਜਾਂਦੇ ਆ।
ਸੋ ਦੋਸਤੋ, ਇਹ ਹੋ ਗਈਆਂ ਜਿਵੇਂ ਚੱਕੀਆਂ ਵਗੈਰਾ ਤੇ ਆਹ ਹੋ ਗਿਆ
ਇੱਕ ਆਹ ਪੰਜਾਬੀ ਗੁਰਮੁਖੀ ਜਿਹੜੀ, ਹਾਂਜੀ, 35 ਅੱਖਰ, ਉਹ ਵੀ ਆਪਾਂ ਬਣਾਉਂਦੇ ਆਂ ਟਾਹਲੀ ਦੀ ਲੱਕੜ 'ਚ, ਸੇਲ ਕਰਦੇ ਆਂ, ਬਾਹਰ ਵੀ ਭੇਜੇ ਆ।
ਅੱਛਾ, ਇਹ ਅਜੇ ਫਿਲਹਾਲ ਵੈਸੇ ਨਾਰਮਲ ਤਿਆਰ ਕਰ?
ਹਾਂਜੀ, ਇਹ ਫਰਮਾ ਵਾ, ਫਰਮੇ ਤੋਂ ਤਿਆਰ ਹੁੰਦੇ ਆ ਇਹ।
ਅੱਛਾ, ਫੇਰ ਉਹਨੂੰ ਜਿਵੇਂ ਮੰਨ ਲਓ ਜਿੱਦਾਂ ਦੀ ਚੀਜ਼ ਬਣਾਉਣੀ ਚਾਹੁੰਦਾ ਕੋਈ?
ਹਾਂਜੀ ਹਾਂਜੀ, ਹਾਂ, ਓਦਾਂ ਦੀ ਆਪਾਂ ਬਣਾ ਸਕਦੇ।
ਤੇ ਇਹ ਤੁਸੀਂ ਫਿਰ ਇਹ ਵੀ ਸਾਰਾ ਹੱਥੀਂ ਘੜ ਕੇ ਤਿਆਰ ਕਰਦੇ ਹੋ?
ਹਾਂਜੀ, ਹੱਥੀਂ ਕਰਦੇ ਆਂ। ਹਾਂਜੀ, ਕੱਲਾ ਕੱਲਾ ਅੱਖਰ ਸਾਰਾ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਦੇਖ ਸਕਦੇ ਹੋ, ਇਹ ਆਪਣੀ ਹੋ ਗਈ ਊੜਾ ਆੜਾ ਠੀਕ ਹੈ ਜੀ, ਤੇ ਇਹ ਵੀ ਚੀਜ਼ਾਂ ਨੇ। ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਵਿਰਾਸਤ ਨਾਲ ਜੁੜੀਆਂ ਆਪਣੀਆਂ ਜਿਹੜੀਆਂ ਅਲੋਪ ਹੋ ਚੁੱਕੀਆਂ ਚੀਜ਼ਾਂ, ਤੇ ਉਹ ਸਾਰੀਆਂ ਚੀਜ਼ਾਂ ਵੀਰ ਇੱਥੇ ਸੁੱਖੀ ਜੋਧਾ ਦੇ ਨਾਮ ਤੇ ਜਾਣਦੇ ਆ ਵੀਰ ਨੂੰ, ਤੇ ਤਿਆਰ ਕਰਦੇ ਆ। ਬਾਕੀ ਆਹ ਗੱਡੇ ਆ ਜਿਹੜੇ ਖੜ੍ਹੇ ਜੀ, ਇਹ ਵੀ ਤਿਆਰ ਹੋਣ ਆਏ ਆ ਤੁਹਾਡੇ ਕੋਲੇ?
ਗੱਡੇ ਆਪਾਂ ਇਹ ਆਪ ਖਰੀਦ ਕੇ ਲਿਆਂਦੇ ਆ ਜੀ।
ਅੱਛਾ ਜੀ।
ਹਾਂਜੀ, ਮੈਂ ਕਾਫੀ ਟਾਈਮ ਤੋਂ ਲੱਭ ਰਿਹਾ ਸੀ ਗੱਡਿਆਂ ਨੂੰ। ਹਾਂਜੀ। ਤੇ ਬੜੀ ਮੁਸ਼ਕਿਲ ਨਾਲ ਮੈਨੂੰ ਮਿਲੇ ਆ, ਇਹਨਾਂ ਨੂੰ ਹੁਣ ਤਿਆਰ ਕਰਾਂਗੇ ਹੌਲੀ ਹੌਲੀ।
ਤੇ ਇਹ ਤਾਂ ਬਹੁਤ ਸਾਲ ਪੁਰਾਣੇ ਹੋਣਗੇ ਜੀ, ਜੇ ਦੇਖਿਆ ਜਾਵੇ।
ਹਾਂਜੀ, ਕਾਫੀ ਸਾਲ ਪੁਰਾਣੇ ਆ ਤੇ ਇਹਨਾਂ ਨੂੰ ਹੁਣ ਪ੍ਰੋਪਰ ਤਿਆਰ ਕਰਾਂਗੇ। ਆਹ ਪਿੱਤਲ ਜਿਹੜਾ ਲੱਗਿਆ ਹੋਇਆ, ਪਿੱਤਲ ਨੂੰ ਚਮਕਾਵਾਂਗੇ।
ਸਾਰਾ ਪਿੱਤਲ ਹੀ ਹੈ ਜੀ?
ਹਾਂਜੀ, ਹਾਂਜੀ, ਆਹ ਸਾਰਾ ਪਿੱਤਲ, ਆਲੇ ਦੁਆਲੇ ਸਾਰਾ ਪਿੱਤਲ ਲੱਗਿਆ।
ਸਾਰੇ ਪਿੱਤਲ ਹੀ ਜੜਿਆ ਪਿਆ ਸਾਰੇ,
ਹਾਂਜੀ, ਸਾਰਾ ਪਿੱਤਲ ਲੱਗਿਆ ਹੋਇਆ ਹੈ ਇਹਨਾਂ ਨੂੰ।
ਠੀਕ ਹੈ ਜੀ। ਇਹ ਲੱਕੜ ਇਹ ਵੀ ਫਿਰ ਟਾਹਲੀ ਟੂਲੀ?
ਹਾਂਜੀ, ਇਹ ਵੀ ਟਾਹਲੀ ਹੋਈ ਹੈ ਜੀ, ਇਹ ਵੀ ਸਾਰੀ ਟਾਹਲੀ ਲੱਗੀ ਹੋਈ ਹੈ।
ਠੀਕ ਹੈ ਜੀ। ਅੱਛਾ, ਇਹਨੂੰ ਹੁਣ ਤੁਸੀਂ ਪੂਰਾ ਐਨ ਤਿਆਰ ਕਰੋਗੇ, ਹਨਾ?
ਹਾਂਜੀ, ਪੂਰਾ ਇਹਨੂੰ ਪ੍ਰੋਪਰ ਤਿਆਰ ਕਰਾਂਗੇ।
ਤੇ ਇਹ ਹੋ ਗਈ ਪੁਰਾਣੇ ਗੱਡੇ, ਜਿਹੜਾ ਵੀਰ ਤਿਆਰ ਕਰੂਗਾ, ਆਪਾਂ ਦਿਖਾਵਾਂਗੇ ਵੀ ਫਿਰ ਕਦੇ।
ਪੇਟੀਆਂ ਵੀ ਨੇ ਆਪਣੇ ਕੋਲੇ, ਪੇਟੀਆਂ ਵੀ ਆ।
ਠੀਕ ਹੈ ਜੀ। ਇੱਕ ਆਹ ਦਿਖਾਈਂ, ਟੱਲੀਆਂ ਲੱਗੀਆਂ ਹੋਈਆਂ ਨੇ ਇਹਨੂੰ, ਹਨਾ? ਆਹ ਪਿੱਤਲ ਦੀਆਂ ਨੇ ਇਹ ਜੀ?
ਇਹ ਨਹੀਂ ਜੀ, ਦੂਜੀ ਆ ਇਹ, ਪਿੱਤਲ ਨਹੀਂ ਹੈਗੀ ਇਹ।
ਬਾਕੀ ਆਹ ਤਾਂ ਸਾਰਾ ਪਿੱਤਲ ਹੀ ਆ, ਹਨਾ?
ਹਾਂਜੀ, ਸਾਈਡ ਤੇ ਬਾਕੀ ਸਾਰਾ ਪਿੱਤਲ ਲੱਗਿਆ।
ਜਿਹੜਾ ਲੱਗਦਾ ਸੀ ਸਾਰਾ ਉਹੀ ਪਿੱਤਲ।
ਹਾਂਜੀ, ਹਾਂਜੀ, ਇਹ ਸਾਰਾ ਪਿੱਤਲ ਲੱਗਿਆ ਹੋਇਆ।
ਆਹ ਚੀਜ਼ ਦੇਖੋ ਇੱਕ ਕਿਵੇਂ, ਦੇਖੋ ਆਹ।
ਇਹ ਚਮੜਾ ਲੱਗਿਆ ਹੋਇਆ।
ਬੁਣਿਆ ਦੇਖੋ, ਚਮੜਾ ਇਹ?
ਹਾਂਜੀ, ਇਹ ਚਮੜੇ ਦੀ ਲੱਗੀ ਹੋਈ ਹੈ ਸਾਰੀ।
ਹਾਂ, ਆਹ ਦੇਖੋ, ਬੁਣਾਈ ਦੇਖੋ ਕਿੰਨੀ ਖੂਬਸੂਰਤ ਆ ਇਹ। ਇਹ ਸਾਰੇ ਆ ਹੱਥੀਂ ਕੰਮ ਹੋਏ ਹੋਏ ਆ।
ਹਾਂਜੀ, ਹਾਂਜੀ, ਸਾਰੇ ਹੱਥੀਂ ਕੰਮ। ਉਦੋਂ ਕਿੱਥੇ ਮਸ਼ੀਨਾਂ ਹੁੰਦੀਆਂ ਸੀਗੀਆਂ ਜੀ, ਅੱਜ ਤੋਂ ਕਈ ਸਾਲ ਪਹਿਲਾਂ।
ਜਿਵੇਂ ਕੱਲੀ ਕੱਲੀ ਜਿਵੇਂ ਪਿੱਤਲ ਨੂੰ ਕਿਵੇਂ ਤਰਾਸ਼ਿਆ ਹੋਇਆ ਹੱਥਾਂ ਦੇ ਨਾਲ।
ਆਹ ਦੇਖੋ ਡਿਜ਼ਾਈਨ, ਆਹ ਸਾਰੇ ਹੱਥੀਂ, ਸਾਰੇ ਹੱਥੀਂ ਡਿਜ਼ਾਈਨ ਪਏ ਹੋਏ ਆ ਪਹਿਲਾਂ ਵਾਲੇ ਸਮਿਆਂ 'ਚ।
ਤੇ ਆਹ ਵੀ ਜਿਵੇਂ ਪੇਟੀਆਂ ਦੇਖ ਲਓ।
ਹਾਂਜੀ, ਪੇਟੀਆਂ, ਸੰਦੂਕ ਹੋ ਗਏ।
ਅੱਜਕੱਲ੍ਹ ਤਾਂ ਤਕਰੀਬਨ ਇਹ ਚੀਜ਼ ਵੀ ਖਤਮ ਹੀ ਹੋ ਗਈ ਹੈ ਨਾ?
ਖਤਮ ਹੁੰਦੀ ਜਾਂਦੀ ਹੈ ਜੀ, ਇਸੇ ਕਰਕੇ ਅਸੀਂ ਇਹ ਕੰਮ ਤੋਰਿਆ ਵੀ ਕਿਉਂ ਨਾ ਪੰਜਾਬੀ ਵਿਰਸਾ ਆਪਣੇ ਦੁਬਾਰਾ ਘਰਾਂ ਦੇ ਵਿੱਚ ਫੇਰ, ਹਾਂਜੀ, ਘਰ ਘਰ ਤੱਕ ਪਹੁੰਚਾਈਏ।
ਬਿਲਕੁਲ, ਬਿਲਕੁਲ। ਬਾਕੀ ਇਹ ਵੀ ਆ ਵੀਰੇ, ਕਲਾ ਵੀ ਆ ਨਾ ਜਿਹੜੀ, ਜਿਵੇਂ ਹੁਣ ਜੇ ਤੁਸੀਂ ਚੀਜ਼ ਤਿਆਰ ਕਰਦੇ ਹੋ, ਤਰਾਸ਼ਦੇ ਹੋ, ਹਾਂਜੀ, ਇਹ ਵੀ ਫਿਰ ਹਰ ਕਿਸੇ ਕੋਲ ਨਹੀਂ ਹੁੰਦੀ। ਤੇ ਆਹ ਸਾਰੇ ਛੋਟੇ ਛੋਟੇ ਸੰਦੂਕ ਹੋ ਗਏ ਜੀ।
ਹਾਂਜੀ।
ਤੇ ਆਹ ਸੰਦੂਕ ਆ ਜਿਹੜੇ, ਇਹ ਵੀ ਕਿਸੇ ਟਾਈਮ ਜਿਵੇਂ ਮੰਨ ਲਓ ਤਿਆਰ ਹੋਣੇ ਆ, ਇਹਦੇ ਵਿੱਚੋਂ ਕੁਝ ਤਿਆਰ ਕਰੋਗੇ ਫਿਰ?
ਹਾਂਜੀ, ਆਪ ਤਿਆਰ ਕਰਾਂਗੇ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ।
ਠੀਕ ਹੈ ਜੀ।
ਹਾਂਜੀ।
ਤੇ ਆ ਬਾਕੀ ਆ ਜਿੱਥੇ ਲੱਕੜ ਲੁੱਕੜ ਲੱਗਣੀ ਆ, ਉਹ ਵੀ ਫਿਰ ਨਵੀਂ ਲਾ ਕੇ?
ਹਾਂਜੀ, ਜਿੱਥੇ ਲੱਕੜ ਲੱਗਦੀ ਹੈ, ਜੋੜ ਲੱਗਦਾ, ਉੱਥੇ ਲਾ ਕੇ ਸਾਰਾ ਫਿਰ ਪ੍ਰੋਪਰ ਤਿਆਰ ਕਰਾਂਗੇ ਇਹਨੂੰ ਰਗੜਾਈ ਕਰਕੇ। ਜਿਵੇਂ ਆਹ ਸਾਰਾ ਪਿੱਤਲ ਆ ਇਹਦਾ, ਆਹ ਸਾਰਾ ਪਿੱਤਲ ਲੱਗਿਆ ਹੋਇਆ। ਇਹਨੂੰ ਚਮਕਾਵਾਂਗੇ ਜਿੰਨਾ।
ਇਹ ਸਾਫ਼ ਹੋ ਜਾਂਦਾ ਜੀ ਪੂਰਾ ਕੰਪਲੀਟ?
ਹਾਂਜੀ, ਹੋ ਜਾਂਦਾ ਜੀ, ਹੋ ਜਾਂਦਾ।
ਐਨ ਪੂਰਾ ਐਨ ਮੰਨ ਲਓ ਪੀਲਾ ਨਿਕਲ ਆਊਗਾ, ਹਨਾ?
ਯਾਨੀ ਕਿ 80 ਕੁ ਪਰਸੈਂਟ ਹੋ ਜਾਂਦਾ। ਯਾਨੀ ਕਿ ਪੂਰਾ ਤਾਂ ਨਹੀਂ ਨਿਖਰਦਾ, 70-80% ਨਿਕਲ ਆਉਂਦਾ।
ਸਾਫ਼ ਹੋ ਜਾਂਦਾ।
ਹਾਂਜੀ, ਸਾਫ਼ ਹੋ ਜਾਂਦਾ।
ਠੀਕ ਹੈ ਜੀ।
ਮਧਾਣੀ ਦੇਖੀ ਆ ਤੇ ਇਹਦੇ ਥੱਲੇ ਦੇਖੋ ਆਹ ਚੀਜ਼ ਜਿਵੇਂ ਹੁੰਦੀ ਸੀ, ਅੱਜ ਕੱਲ੍ਹ ਦੇ ਬੱਚਿਆਂ ਦੇ ਲਈ ਉਹਨਾਂ ਨੂੰ ਤਾਂ ਪਤਾ ਹੀ ਨਹੀਂ। ਤੇ ਫਿਰ ਜਦੋਂ ਰਿੜਕਿਆ ਜਾਂਦਾ ਸੀ ਹੱਥੀਂ, ਫੇਰ ਇਹਦੇ ਨਾਲ ਜਾ ਕੇ ਫਿਰ ਮੱਖਣ ਨਿਕਲਦਾ ਸੀ।
ਹੁਣ ਜਿਵੇਂ ਆਹ ਨੇਤਾ ਹੋ ਗਿਆ ਜੀ ਇਹਦਾ। ਆਹ ਨੇਤਾ, ਇਹ ਨੇਤੇ ਨੂੰ ਵਿਆਹ ਦੇ ਵਿੱਚ ਵੀ ਕੰਮ ਲੈਂਦੇ ਆ, ਪਾਣੀ ਵਾਰਦੀਆਂ ਨੇ ਇਹਦੇ ਨਾਲ ਬੁੜੀਆਂ।
ਅੱਛਾ, ਉਹ ਹੁੰਦਾ ਹਨਾ, ਉਹ ਗੜਬੀ ਦੇ
ਹਾਂਜੀ, ਗੜਬੀ। ਇਹ ਨੇਤਾ ਮੇਤੋਂ ਜਾਣੀ ਕਿ ਸਾਤੋਂ ਕਈ ਲੈ ਕੇ ਗਏ ਨੇ।
ਅੱਛਾ ਜੀ।
ਹਾਂਜੀ, ਇਹਦੇ ਨਾਲ ਪਾਣੀ ਵੀ ਵਾਰਦੇ ਆ ਇਹਦੇ ਨਾਲ।
ਅੱਛਾ, ਇਹਨੂੰ ਨੇਤਾ ਕਹਿੰਦੇ ਆ?
ਹਾਂਜੀ, ਨੇਤਾ ਕਹਿੰਦੇ ਆ ਇਹਨੂੰ।
Okay, okay.
ਹਾਂਜੀ।
ਠੀਕ ਹੈ ਜੀ। ਤੇ ਇਹ ਹੋ ਗਿਆ। ਇੱਕ ਉਹ ਜਿਵੇਂ ਆਪਣੇ ਹੁੰਦੀ ਸੀ ਵੀਰ, ਜਿਵੇਂ ਆਹ ਵੀ ਚੀਜ਼ ਉਹੀ ਆ ਗਈ, ਵੈਸੇ ਤਾਂ ਉਹ ਇਹ ਥੋੜੀ ਵੱਡੀ ਜਿਵੇਂ ਲੱਕੜ ਦੀ ਡੋਲੀ ਕਹਿ ਦਿੰਦੇ ਸੀ, ਜਿਵੇਂ ਆਪਣੀ ਪੁਰਾਣੀ ਫਰਿੱਜ ਹੀ ਕਹਿ ਲਓ ਇੱਕ ਤਰ੍ਹਾਂ ਦੀ।
ਹਾਂਜੀ, ਹਾਂਜੀ, ਡੋਲੀ।
ਉਹ ਵੀ ਉਹ ਹੈ ਨਹੀਂ ਹੁਣ ਇਸ ਟਾਈਮ?
ਉਹ ਇਸ ਟਾਈਮ ਹੈ ਨਹੀਂ, ਇੱਕ ਦੋ ਬਣਾਈਆਂ ਸੀ, ਉਹ ਸੇਲ ਹੋ ਗਈਆਂ ਨੇ।
ਅੱਛਾ, ਉਹ ਡੋਲੀ ਵਗੈਰਾ ਜਿਵੇਂ ਹਰ ਇੱਕ ਚੀਜ਼ ਹੀ ਜਿਵੇਂ ਤਿਆਰ ਤਾਂ ਤੁਸੀਂ ਕਰ ਦਿੰਦੇ ਹੋ।
ਹਾਂਜੀ, ਹਾਂਜੀ, ਉਹ
ਦੇਖੋ, ਬਿਲਕੁਲ ਜਿਵੇਂ ਤਿਆਰ ਕੀਤਾ ਹੋਇਆ ਹੁਣ ਇਹ ਨਵਾਂ ਸੰਦੂਕ ਬਣਾਤਾ, ਹਜੇ ਰਹਿੰਦੀ ਵੀ ਇਹਦੀ ਥੋੜੀ ਬਹੁਤੀ ਫਿਨਿਸ਼ਿੰਗ ਹੋਰ ਹੈ ਨਾ ਜੀ?
ਬਸ ਥੋੜੀ ਜਿਹੀ ਰਹਿੰਦੀ ਹੈ ਜੀ, ਵਾਰਨਿਸ਼ ਰਹਿੰਦੀ ਹੈ ਲਾਸਟ ਬਸ।
ਤੇ ਜਿਵੇਂ ਮੰਨ ਲਓ ਆਪਣੇ ਹਿਸਾਬ ਨਾਲ ਤੁਸੀਂ ਪ੍ਰੋਪਰ ਚੀਜ਼ ਤਿਆਰ ਕਰਾ ਸਕਦੇ ਹੋ। ਮੰਨ ਲਓ ਤੁਹਾਡੇ ਕੋਲੇ ਪੁਰਾਣੇ ਸੰਦੂਕ ਪਏ ਵੀ ਆ, ਜਿਵੇਂ ਅੱਜ ਕੱਲ੍ਹ ਲੋਕ ਹਵੇਲੀਆਂ ਕੋਠੀਆਂ ਦੇ ਬਾਹਰ ਉਹਨੂੰ ਤਿਆਰ ਕਰਵਾ ਕੇ ਰੱਖਦੇ ਨੇ, ਤੇ ਉਹ ਸਾਰਾ ਕੁਝ ਤੁਸੀਂ ਇਹ ਵੀਰ ਤੋਂ ਤਿਆਰ ਕਰਵਾ ਸਕਦੇ ਹੋ। ਤੇ ਬਾਕੀ ਆਪਾਂ ਵੀਰ ਦਾ ਸਾਰਾ ਦੱਸਦੇ ਹੀ ਆ, ਤੇ ਆਪਣਾ ਸਾਰਾ ਤੁਸੀਂ ਦੱਸ ਦਿਓ ਨਾਮ ਵਗੈਰਾ।
ਹਾਂਜੀ, ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਲੁਧਿਆਣਾ। ਆਪਣੀ ਸ਼ਾਪ ਹੈਗੀ ਹੈ ਜੀ ਨਾਰੰਗਵਾਲ ਰੋਡ, ਬੱਲੋਵਾਲ ਚੌਂਕ 'ਚ, ਪਲੱਸ ਦੀ ਨਿਸ਼ਾਨੀ ਵਾਲਾ ਚੌਂਕ ਹੈ ਜੀ। ਉੱਪਰ ਆਪਣੀ ਦਸਤਾਰ ਅਕੈਡਮੀ ਆ ਤੇ ਥੱਲੇ ਆਪਣਾ।
ਇਹਦੇ ਬਾਰੇ ਵੀ ਦੱਸੋ, ਦਸਤਾਰ ਅਕੈਡਮੀ ਆ ਜਿਹੜੀ।
ਹਾਂਜੀ।
ਇਹ ਪੱਗਾਂ ਵਗੈਰਾ ਵੀ ਜਿਵੇਂ ਸਿਖਲਾਈ ਦਿੰਦੇ?
ਹਾਂਜੀ, ਆ ਪੱਗਾਂ ਦੀ ਸਿਖਲਾਈ ਵੀ ਦਿੰਦੇ ਆ ਆਪਾਂ।
ਅੱਛਾ ਜੀ।
ਤੇ ਵਿਆਹ ਸ਼ਾਦੀਆਂ ਤੇ ਵੀ ਬੰਨ੍ਹਣ ਜਾਂਦੇ ਆ, ਉੱਥੇ ਸਟੂਡੈਂਟ ਆਥਣ ਸਵੇਰ ਆਉਂਦੇ ਵੀ ਆ।
ਅੱਛਾ, ਸਿੱਖਦੇ ਵੀ ਆ?
ਹਾਂਜੀ, ਸਿੱਖਦੇ ਵੀ ਆ। ਹਾਂਜੀ। ਨੰਬਰ ਆਪਣਾ ਹੈਗਾ ਜੀ 8264144620। ਤੇ ਆਪਣਾ ਬਾਹਰ ਵੀ ਸਮਾਨ ਜਾਂਦਾ ਜੀ, ਜਿਨ੍ਹਾਂ ਨੇ ਘਰੇ ਪਏ ਆ ਸੰਦੂਕ ਜਿਨ੍ਹਾਂ ਦੇ, ਉਹਨਾਂ ਨੇ ਤਿਆਰ ਕਰਵਾਉਣੇ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਅਗਰ ਤੁਸੀਂ ਸਾਡੇ ਕੋਲੋਂ ਬਣਿਆ ਬਣਾਇਆ ਨਵਾਂ ਸੰਦੂਕ ਲੈਣਾ ਜਾਂ ਫਿਰ ਪੁਰਾਣਾ ਮੋਡੀਫਾਈ ਤਿਆਰ ਕੀਤਾ ਲੈਣਾ, ਉਹ ਵੀ ਸਾਡੇ ਕੋਲੋਂ ਮਿਲ ਜੂਗਾ। ਚਰਖਾ ਮਿਲ ਜੂ, ਮਧਾਣੀ ਮਿਲ ਜੂ, ਚੱਕੀ ਮਿਲ ਜੂ, ਹਰ ਇੱਕ ਪੰਜਾਬੀ ਸੱਭਿਆਚਾਰਕ ਦਾ ਸਮਾਨ ਸਾਡੇ ਕੋਲੋਂ ਤੁਹਾਨੂੰ ਮਿਲ ਜੂਗਾ ਜੀ। ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਨੰਬਰ ਇੱਕ ਵਾਰੀ ਆਪਾਂ ਫੇਰ ਬੋਲ ਦਿੰਦੇ ਆ, 8264144620।
ਠੀਕ ਹੈ ਜੀ।